ਮੈਡਮ ਸਿੱਧੂ ਨੇ ਤਰ੍ਹਾਂ ਤਰ੍ਹਾਂ ਦੇ ਤੋਸ਼ ਲਾਇਆ ਜੀ 500 ਕਰੋੜ ਦੇ ਪੀਸੀਐਮ ਲਈ ਵੀ ਵੇਚੀਆਂ ਜਾਂਦੀਆਂ ਤਰਨਤਾਨ ਦੀ ਜਿਹੜੀ ਆ ਉਹ 5 ਕਰੋੜ ਦੇ ਵਿੱਚ ਦੇਖੋ ਮੇਰੀ ਸਰੋਗਲ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ ਕਿਸੇ ਤੇ ਵੀ ਲਾ ਦਿਓ ਇਲਜ਼ਾਮਾਂ ਨੂੰ ਜੇ ਤੇ ਕੋਈ ਸਬੂਤ ਦੇ ਸਕਣ ਤੇ ਫਿਰ ਤੇ ਗੱਲ ਮੰਨੀ ਆ ਹਾਲੇ ਤੱਕ ਇਸ ਤੇ ਵੀ ਕੁਝ ਵੀ ਲੱਗ ਸਕਦਾ ਨਾਲ ਰਾਜਸਥਾਨ ਤੇ ਵੀ ਲਾਇਆ ਜੀ ਉੱਥੇ ਰਾਜਸਥਾਨ ਤੇ ਲਾਇਆ ਜਾਂਦਾ ਸਕਦਾ ਵੀ ਉਹਨਾਂ ਨੇ ਮੈਂ ਹਾਂ ਜੀ ਇਲਜ਼ਾਮ ਕਿਸੇ ਤੇ ਵੀ ਲੱਗ ਸਕਦਾ ਹੈ ਬੇਰਤੇ ਵੀ ਲੱਗ ਸਕਦਾ ਤਾਂ ਉਹਨੇ ਮੈਡਮ ਸਿੱਧੂ ਤੇ ਵੀ ਕੋਈ ਲਾ ਦੂਗਾ ਇਲਜ਼ਾਮ ਲਾਉਣਾ ਬਹੁਤ ਸੌਖਾ ਗੱਲ ਤੇ ਸਬੂਤ ਦੇਂਦੀ ਆ ਸਬੂਤ ਦੇ ਕੇ ਕਿਸੇ ਨੂੰ ਝੂਠਿਆ ਕਰੇ ਇਲਜ਼ਾਮ ਦਾ ਇਲਜ਼ਾਮਾ ਦਾ ਕੋ ਬਹੁਤਾ ਮਤਲਬ ਨਹੀਂ ਦਾ ਜਾਂ ਤਾਂ ਕੋ ਸਬੂਤ ਲਿਆਇ ਪਤਾ ਸਾਹਿਬ ਜੀ ਕਾਲੇ ਪੰਨਾ ਜੂਨੇ ਜਿਲ੍ਹਾ ਪ੍ਰੀਸ਼ਦ ਦਾ ਤੁਹਾਡਾ ਪਿਛਲੀ ਵਾਰ ਵੀ ਤੁਸੀਂ ਜਿੱਤੂਰੇ ਸੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਿਹੜੇ ਮੁੱਦੇ ਨੂੰ ਲੈ ਕੇ ਲੜਦੇ ਤਿਆਰੀਆਂ ਬਹੁਤ ਵਧੀਆ ਨੇ ਅਸੀਂ ਲੋਕਾਂ ਦੇ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਆ ਕਿਉਂਕਿ ਜਿਲ੍ਹਾ ਪ੍ਰੀਸ਼ਦ ਦਾ ਕੰਮ ਹੈ ਲੋਕਾਂ ਨੂੰ ਸਹੂਲਤਾਂ ਦੇਣੀਆਂ ਉਹਨਾਂ ਦੀਆਂ ਸੇਵਾ ਸਹੂਲਤਾਂ ਦੂਜੀਆਂ ਸਹੂਲਤਾਂ 29 ਮੈਕਮੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆਉਂਦੇ ਨੇ ਪਿਛਲੀ ਵਾਰੀ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਲੋਕਾਂ ਨੂੰ ਵੱਤਵੱਦ ਸਹੂਲਤਾਂ ਦਿੱਤੀਆਂ ਸੀ ਨਰੇਗਾ ਵਿੱਚ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਪੂਰੇ ਇੰਡੀਆ 'ਚੋ ਪਹਿਲਾ ਸਥਾਨ ਹਾਸਲ ਕੀਤਾ ਸੀ ਅਸੀਂ ਵੱਤਵੱਦ ਨਰੇਗਾ ਯੂਜ਼ ਕੀਤੀ ਸੀ ਹੋਰ ਵੀ ਅਸੀਂ ਜੋ ਵੀ ਕਰ ਸਕਦੇ ਆ ਅਸੀਂ ਅੱਗੇ ਤੋਂ ਵੀ ਕਰਾਂਗੇ ਲੋਕਾਂ ਦੀਆਂ ਸੁੱਖ ਸਹੂਲਤਾਂ ਲਈ ਵੱਧ ਤੋਂ ਵੱਧ ਕੰਮ ਕਰਾਂਗੇ ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆਂ ਭਰਾਓ ਸਾਨੂੰ ਵੋਟਾਂ ਪਾਓ ਸਾਨੂੰ ਜਿਤਾਓ ਅਸੀਂ ਤੁਹਾਡੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖਾਂਗੇ ਭਰਾਵਾਂ ਇਕੱਠ ਸੀ ਬਲਕਸ਼ੰਤੀ ਜਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਕੀ ਕਹਿੰਦੇ ਹੋ ਵੇਖੋ ਬਾਟ ਸਾਹਿਬ ਤੁਸੀਂ ਵੀ ਇੱਥੇ ਮੌਜੂਦ ਸੀ ਤਕਰੀਬਨ ਜਿਹੜੀ ਇਹ ਮੀਟਿੰਗ ਸੀ ਇਹ ਰੱਖੀ ਤੇ ਇੱਕ ਮੀਟਿੰਗ ਸੀ ਜ਼ਿਲ੍ਹਾ ਪ੍ਰੀਸ਼ਦ 16 ਨੰਬਰ ਜ਼ੋਨ ਕਾਲਾ ਫਗਾਨਾ ਵਾਸਤੇ ਤੇ ਸਾਡੇ ਜਿਹੜੇ 4 ਜ਼ੋਨ ਨੇ ਸੰਪਤੀਆਂ ਦੇ ਉਹਨਾਂ ਦੀ ਵੋਟਾਂ ਜਾਂ ਉਮੀਦਵਾਰਾਂ ਦੀ ਜਾਣ ਪਛਾਣ ਵਾਸਤੇ ਪਰ ਤੁਸੀਂ ਵੇਖਿਆ ਕਿ ਇਹ ਮੀਟਿੰਗ ਜਿਹੜੀ ਆ ਰੈਲੀ ਦਾ ਰੂਪ ਧਾਰ ਗਈ ਲੋਕਾਂ 'ਚ ਕਿੰਨਾ ਉਤਸ਼ਾਹ ਹੈ ਬਾਕੀ ਜਿਵੇਂ ਭਾਇਆ ਸਾਹਿਬ ਨੇ ਵੀ ਗੱਲ ਰੱਖੀ ਖੋਕਰ ਸਾਹਿਬ ਨੇ ਵੀ ਗੱਲ ਰੱਖੀ ਅਸੀਂ ਸਿਰਫ ਇਹ ਇਸ ਕਰਕੇ ਵਿਰੋਧ ਕਰਕੇ ਵਿਰੋਧੀ ਹੋਣ ਕਰਕੇ ਨਹੀਂ ਤੁਸੀਂ ਕਿਸੇ ਕੋ ਵੀ ਵੈਰੀਫਾਈ ਕਰ ਸਕਦੇ ਜਿੰਨੇ ਮੁੱਦੇ ਅਸੀਂ ਚੁੱਕੇ ਨੇ ਉਹ ਸਾਰੇ ਅਥਾਂ ਦੇ ਆਧਾਰਤ ਨੇ ਸੋ ਸਾਡੇ ਵਰਕਰਾਂ ਪੂਰਾ ਸ਼ਾਹ ਹੈ ਜੀ ਸੋ ਸਾਨੂੰ ਪੂਰਾ ਵਿਸ਼ਵਾਸ ਹੈ ਸਾਡੇ ਵਰਕਰਾਂ ਦੇ ਮਾਣਵੀ ਹੈ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ